ਪਰ ਸਿਰਫ ਰਾਜਨੀਤੀ ਦੀ ਭੇਂਟ ਚੜ੍ਹਾ ਕੇ ਗਰੀਬ ਲੋਕਾਂ ਨੂੰ ਰਾਸ਼ਨ ਤੋਂ ਵਾਂਝੇ ਕਰਨਾ ਬੜੀ ਘਟੀਆ ਪੱਧਰ ਦੀ ਰਾਜਨੀਤੀ ਹੈ। ਔਰ ਸਿਰਫ ਰਾਸ਼ਨ ਦੇ ਮਾਮਲੇ 'ਚ ਨਹੀਂ, ਪੰਜਾਬ ਨੂੰ ਹਰ ਪਾਸੇ ਜਿਹੜਾ ਉਹ ਨਿਸ਼ਾਨਾ ਬਣਾਇਆ ਜਾ ਰਿਹਾ। ਅਸੀਂ ਬਾਰਡਰ ਸਟੇਟ ਹੈ, ਸਾਡੇ ਕੋਲ ਇੰਡਸਟਰੀ ਦੀ ਸਬਸਿਡੀ ਨਹੀਂ ਹੈ, ਨਾਲ ਸਾਡੇ ਗੁਆਂਢੀ ਸੂਬਾ ਹਿਮਾਚਲ ਬੈਠਾ, ਜਦ ਕਿ ਸਾਡਾ ਵੀ ਜਿਹੋ ਜਿਹਾ ਏਰੀਆ ਬੱਦੀ ਦਾ ਹੈ, ਉਹੋ ਜਿਹਾ ਰੋਪੜ ਦਾ ਹੈ, ਪਰ ਸਾਨੂੰ ਜਿਹੜੀ ਇੰਡਸਟਰੀ ਨੂੰ ਲੈ ਕੇ ਕੋਈ ਰਿਆਇਤਾਂ ਨਹੀਂ ਹੈ। ਇੱਕ ਪਾਸੇ ਮਾਨ ਸਾਹਿਬ ਦੀ ਸਰਕਾਰ ਹੈ ਜਿਹੜੀ ਕਿ ਗਰੀਬਾਂ ਨੂੰ ਸਹੂਲਤਾਂ ਦੇਣ ਦੇ ਲਈ ਕੋਈ ਕਸਰ ਨਹੀਂ ਛੱਡ ਰਹੀ। ਹਸਪੀਟਲਾਂ ਦੇ ਵਿੱਚ ਦਵਾਈਆਂ ਮੁਫਤ ਕੀਤੀਆਂ ਜਾ ਰਹੀਆਂ, ਹੈਲਥ ਇੰਸ਼ੋਰੈਂਸ ਜਿਹੜੀ ਹੈ ਦਸ ਲੱਖ ਤੱਕ ਦੀ ਉਹ ਦਿੱਤੀ ਜਾ ਰਹੀ ਹੈ, ਅਤੇ ਦੂਜੇ ਪਾਸੇ ਥਾਲੀ ਦੇ ਵਿੱਚੋਂ ਜਿਹੜਾ ਰਾਸ਼ਨ ਖੋਹਣਾ ਇਹ ਬਹੁਤ ਘਟੀਆ ਪੱਧਰ ਦੀ ਰਾਜਨੀਤੀ ਹੈ ਅਤੇ ਆਮ ਆਦਮੀ ਪਾਰਟੀ ਇਹਦੇ ਖਿਲਾਫ ਗਰੀਬਾਂ ਦੀ ਰੋਟੀ ਨੂੰ, ਗਰੀਬਾਂ ਦੇ ਰਾਸ਼ਨ ਨੂੰ ਬਚਾਉਣ ਦੇ ਲਈ ਹਰ ਤਰ੍ਹਾਂ ਦੀ ਲੜਾਈ ਲੜੇਗੀ। ਇਹ ਸਿਰਫ ਹੈ ਜਿਹੜਾ ਰਾਸ਼ਨ ਕੱਟਣ ਤੱਕ ਮਾਮਲਾ ਸੀਮਿਤ ਨਹੀਂ ਹੈ। ਜਿਨ੍ਹਾਂ ਦੇ ਪਚਵੰਜਾ ਲੱਖ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਗਏ, ਉਹ ਹੈਲਥ ਇੰਸ਼ੋਰੈਂਸ ਤੋਂ ਵਾਂਝੇ ਹੋ ਗਏ। ਉਹਨਾਂ ਦਾ ਜਿਹੜੀ ਆਯੁਸ਼ਮਾਨ ਕਾਰਡ ਹੈ ਉਹ ਵੀ ਬੇਸਡ ਔਨ ਇਹ ਜਿਹੜਾ ਇਹ ਜਿਹੜਾ ਕਾਰਡ ਹੈ ਆਟੇ ਦਾਲ ਦਾ ਜਾਂ ਫੂਡ ਸਿਕਿਉਰਿਟੀ ਦਾ, ਇਹਦੇ ਬੇਸ 'ਤੇ ਹੀ ਹੈ। ਜਦੋਂ ਤੱਕ ਇਹ ਜਿਹੜਾ ਦਸ ਲੱਖ ਦੀ ਪੰਜਾਬ ਵਾਲੀ ਜਿਹੜੀ ਇੰਸ਼ੋਰੈਂਸ ਇੰਪਲੀਮੈਂਟ ਨਹੀਂ ਹੁੰਦੀ, ਇਹਨਾਂ ਨੇ ਉਹਦੇ ਕੋਲ ਰਾਸ਼ਨ ਵੀ ਖੋਹ ਲਿਆ ਅਤੇ ਹੈਲਥ ਇੰਸ਼ੋਰੈਂਸ ਵੀ ਨਾਲ ਹੀ ਖੋਹ ਲਈ। ਕਿ ਪੰਜਾਬ ਦੇ ਵਿੱਚ ਪਚਵੰਜਾ ਲੱਖ ਜਿਹੜੇ ਕਾਰਡ ਹੈ ਉਹ ਪ੍ਰਭਾਵਿਤ ਹੋ ਰਹੇ ਨੇ, ਤੇਈ ਲੱਖ ਜਿਹੜੇ ਉਹ ਕੇ ਵਾਈ ਸੀ ਦੇ ਨਾਮ 'ਤੇ ਜੁਲਾਈ 'ਚ ਕੱਟੇ ਜਾ ਚੁੱਕੇ ਨੇ ਅਤੇ ਜਿਹੜਾ ਅੱਠ ਲੱਖ ਦੋ ਹਜ਼ਾਰ ਕਾਰਡ ਜਿਹੜੇ ਉਹ ਹੋਰ ਕੱਟੇ ਜਾ ਰਹੇ ਨੇ ਅੱਗੇ। ਅੱਠ ਲੱਖ ਦੋ ਹਜ਼ਾਰ ਕਾਰਡਾਂ ਦਾ ਮਤਲਬ ਹੈ ਕਿ ਕਰੀਬ ਬੱਤੀ ਲੱਖ ਲੋਕ ਪ੍ਰਭਾਵਿਤ ਹੋਣਗੇ। ਸੋ ਪੂਰੇ ਸੂਬੇ ਦੇ ਵਿੱਚ ਪਚਵੰਜਾ ਲੱਖ, ਪਚਵੰਜਾ ਲੱਖ ਜਿਹੜੇ ਲੋਕ ਹੈ ਉਹ ਰਾਸ਼ਨ ਤੋਂ, ਰੋਟੀ ਤੋਂ ਵਾਂਝੇ ਹੋਣ ਜਾ ਰਹੇ ਨੇ ਕੇਂਦਰ ਸਰਕਾਰ ਦੇ ਇਸ ਕਦਮ ਕਰਕੇ। ਜਿਹੜਾ ਡਿਸਟ੍ਰਿਕਟ ਦਾ ਜਾਂ ਹਲਕੇ ਦਾ ਡਾਟਾ ਉਹ ਜਲਦੀ ਤੁਹਾਡੇ ਸਾਹਮਣੇ ਆ ਜਾਏਗਾ।
ਪਚਵੰਜਾ ਲੱਖ ਲੋਕ ਕਿ ਪਚਵੰਜਾ ਲੱਖ
ਪਚਵੰਜਾ ਲੱਖ ਲੋਕ,
ਲਗਭਗ ਗਿਆਰਾਂ ਲੱਖ ਰਾਸ਼ਨ ਕਾਰਡ, ਲਗਭਗ ਗਿਆਰਾਂ ਲੱਖ ਰਾਸ਼ਨ ਕਾਰਡ ਹੈ।
ਇਹ ਕਲੀਅਰ।
ਦੋ ਅਲੱਗ-ਅਲੱਗ ਚੀਜ਼ਾਂ 'ਚ, ਇੱਕ ਈ ਕੇ ਵਾਈ ਸੀ ਦੇ ਨਾਮ ਤੇ ਕੱਟ ਰਿਹਾ, ਇੱਕ ਮੈਂ ਜਿਹੜੀ ਤੁਹਾਨੂੰ ਸ਼ਰਤਾਂ ਦੱਸੀਆਂ ਉਹਦੇ ਵਿੱਚ ਤਾਂ ਸਾਡੇ ਤੋਂ ਪੁੱਛਿਆ ਵੀ ਨਹੀਂ, ਆਪਣੇ ਆਪ ਹੀ ਡਾਟਾ ਚੱਕ ਕੇ। ਜਿਵੇਂ ਤੁਹਾਡਾ ਇੱਕ ਤਾਂ ਪਹਿਲਾਂ ਤਾਂ ਹੀ ਹੁਣ ਮੈਂ ਇੱਕ ਸੈਕਿੰਡ, ਇਹ ਬੜਾ ਗੰਭੀਰ ਵਿਸ਼ਾ ਹੈ, ਤਾਂ ਹੀ ਕਹਿ ਰਿਹਾ ਕਿ ਇਹਨਾਂ ਤੋਂ ਬਚੋ ਵੀ ਇਹਨਾਂ ਦੇ ਕੈਂਪ ਜਿਹੜੇ ਆ ਬਹੁਤ ਖਤਰਨਾਕ ਕੈਂਪ ਨੇ। ਤੁਹਾਡਾ ਡਾਟਾ ਆਪਣੇ ਆਪ ਹੀ ਲੈ ਕੇ ਆਧਾਰ ਕਾਰਡ, ਤੁਹਾਨੂੰ ਪਤਾ ਵੀ ਨਹੀਂ ਹੋਊਗਾ, ਉਹਨਾਂ ਨੂੰ ਪਤਾ ਲੱਗਿਆ ਤੁਹਾਡੇ ਕੋਲ ਕਿੰਨੀ ਜ਼ਮੀਨ ਹੈ ਤੇ ਆਪਣੇ ਆਪ ਕੱਟਤਾ। ਹੁਣ ਤੁਹਾਡੀ ਪਤਾ ਵੀ ਨਹੀਂ, ਸਾਡੀ ਤਾਂ ਅੱਧੀ ਜ਼ਮੀਨ ਜਿਹੜੀ ਖਾਸ ਕਰਕੇ ਹੁਣ ਮੇਰੇ ਇਲਾਕੇ ਚੰਗਰ ਇਲਾਕੇ 'ਚ ਕਹਿਣ ਨੂੰ ਢਾਈ ਕਨਾਲ, ਪਰ ਹੁੰਦਾ ਤਾਂ ਉੱਥੇ ਕੱਖ ਵੀ ਨਹੀਂ। ਪਰ ਤੁਹਾਡੇ ਤੋਂ ਪੁੱਛ, ਤੁਹਾਡਾ ਡਾਟਾ ਉਹ ਨਹੀਂ ਲੈ ਲਿਆ, ਤੁਹਾਡੇ ਤੋਂ ਕੋਈ ਵੈਰੀਫਾਈ ਕਰਨ ਨਹੀਂ ਆਇਆ ਅਫਸਰ, ਸਾਰਾ ਕੁਝ ਆਟੋਮੈਟਿਕ ਹੈ ਤੇ ਚੱਕ ਕੇ ਤੁਹਾਨੂੰ, ਤੁਸੀਂ ਜਦੋਂ ਅਗਲੀ ਵਾਰੀ ਜਾਓਗੇ ਆਸ ਦੇ ਨਾਲ ਕਿ ਜੀ ਮੇਰਾ ਰਾਸ਼ਨ ਆਇਆ, ਪਤਾ ਲੱਗੂਗਾ ਰਾਸ਼ਨ ਕਾਰਡ ਕਿਸ ਮੈਂ ਜਿਹੜੀ ਤੁਹਾਨੂੰ ਸਮਝੋ ਗੱਲ, ਸਾਜ਼ਿਸ਼ ਦੇਖੋ ਕਿੰਨੀ ਖਤਰਨਾਕ ਹੈ।
ਕੈਂਪ ਜਿਹੜੇ ਬੀਜੇਪੀ ਹੁਣ।
ਆਪਣੇ ਆਪ ਹੀ ਵੀ ਅਸੀਂ ਠੀਕ ਹੈ ਜੀ, ਪਹਿਲਾਂ ਤਾਂ ਕਿਹਾ ਇਹ ਕਹਿਤਾ ਜੀ ਕਿਸਾਨਾਂ ਦੇ ਪੈਸੇ ਸਿੱਧੇ ਖਾਤੇ 'ਚ ਆਉਣਗੇ, ਉਹ ਤੋਂ ਡਾਟਾ ਲੈ ਲਿਆ ਤੇ ਹੁਣ ਜਿਹਦੇ ਜਿਹਦੇ ਢਾਈ ਕਨਾਲ ਜ਼ਮੀਨ ਹੈ ਸਭ ਕੱਟ, ਢਾਈ ਕਿੱਲੇ ਜ਼ਮੀਨ ਹੈ ਸਭ ਕੱਟਤੇ।
ਔਰ ਇਹ ਗੱਲ।
ਐਦਾਂ ਹੀ ਐਦਾਂ ਹੀ ਪੁਰਾਣੀ ਗੱਡੀ ਤੁਸੀਂ ਕਰਾਉਂਦੇ ਹੋ ਰਜਿਸਟਰ, ਤੁਹਾਡੇ ਤੋਂ ਆਧਾਰ ਕਾਰਡ ਲੈ ਲੈਂਦੇ, ਅੱਛਾ ਜੀ ਗੱਡੀ ਪੁਰਾਣੀ ਲਈ, ਨਾਲੇ ਅੱਛਾ ਜੀ ਗੱਡੀ ਲੈ ਲਈ, ਤੇ ਮਤਲਬ ਟੈਕਸੀ ਪਾਉਣਾ ਵੀ ਗੁਨਾਹ ਹੋ ਗਿਆ। ਸਮਝੋ ਕਿੰਨਾ ਸੀਰੀਅਸ ਕੰਮ ਹੈ।